ਹੋ ਮਾਣ ਮਾਪੇ ਕਰਦੇ ਆ ਨਖਰੋ ਜੱਟੀ ਦਾ, ਝੱਲ ਨਖਰਾ ਨਹੀਂ ਹੁੰਦਾ ਵੇ ਮਜਾਜਾਂ ਦੀ ਪੱਟੀ ਦਾ। ਹੋ ਮਾਣ ਮਾਪੇ ਕਰਦੇ ਆ ਨਖਰੋ ਜੱਟੀ ਦਾ, ਝੱਲ ਨਖਰਾ ਨਹੀਂ ਹੁੰਦਾ ਵੇ ਮਜਾਜਾਂ ਦੀ ਪੱਟੀ ਦਾ। ਹੋ ਮੇਰੇ ਦਾਦਾ ਜੀ ਨੂੰ ਚੋਟੀ ਦਾ ਸ਼ਿਕਾਰੀ ਆਖਦੇ, ਸਮੇਂ ਪਹਿਲਿਆਂ 'ਚ ਅੱਤ ਕਰਵਾਈ ਹੋਈ ਆ। ਹੋ ਤੇਰੇ ਜਿਹੇ ਛਲਾਰੂਆਂ ਨੂੰ ਟਿੱਚ ਜਾਣਦੀ ਵੇ, ਮੈਂ ਦਾਦੇ ਵਾਲੀ ਰਫਲ ਚਲਾਈ ਹੋਈ ਆ। ਹੋ ਤੇਰੇ ਜਿਹੇ ਛਲਾਰੂਆਂ ਨੂੰ ਟਿੱਚ ਜਾਣਦੀ ਵੇ, ਮੈਂ ਦਾਦੇ ਵਾਲੀ ਰਫਲ ਚਲਾਈ ਹੋਈ ਆ।
ਮੈਂ ਤੁਹਾਡਾ?
ਮੇਰਾ ਨਾਮ ਹੈ ਜੀ ਸਰਬਜੀਤ ਕੌਰ।
ਅੱਜ ਤੁਸੀਂ ਇੱਥੇ ਫਰੀਦਕੋਟ ਪਹੁੰਚੇ ਹੋ, ਕਿਸ ਸਮਾਗਮ 'ਚ ਪਹੁੰਚੇ ਹੋ?
ਸਰ, ਮੇਰਾ ਨਿਊ Song ਆ ਰਿਹਾ ਜੀ ਦਾਦੇ ਦੀ ਰਫਲ, ਤੇ ਅਸੀਂ ਕਲਮਾਂ ਦੇ ਰੰਗ ਟੀਮ ਦੀ ਸਾਰੇ ਦੀ ਸਪੋਰਟ ਨਾਲ ਲੈ ਰਹੇ ਹਾਂ ਜੀ, ਉਹਨਾਂ ਦੀ ਹੈਲਪ ਲੈ ਰਹੇ ਨਾਲ।
ਕੀ ਖਾਸੀਅਤ ਹੈ ਉਸ ਗਾਣੇ 'ਚ?
ਜਿਵੇਂ ਕਿ ਮਾਂ ਲਈ ਸਾਰੇ ਲਿਖਦੇ ਆ ਹਨਾ, ਪਿਓ ਲਈ ਵੀ ਸਾਰੇ ਲਿਖਦੇ ਆ ਨਾ, ਦਾਦੀ ਲਈ ਵੀ ਲਿਖਦੇ ਆ, ਭੈਣ ਭਰਾ ਸਾਰਿਆਂ ਲਈ ਲਿਖਦੇ ਆ, ਬਟ ਅਸੀਂ ਆਪਦੇ ਦਾਦੇ ਲਈ ਲਿਖਿਆ ਸਪੈਸ਼ਲ, ਤਾਂ ਬਸ ਇਹੀ ਖਾਸੀਅਤ ਹੈ ਜੀ ਇਸ ਗਾਣੇ ਦੀ।
ਹੁਣ ਤੱਕ ਕਿੰਨੇ ਗਾਣੇ ਆ ਚੁੱਕੇ ਤੁਹਾਡੇ?
ਮੇਰੇ ਜੀ, ਇਹ ਮੇਰਾ ਚੌਥਾ ਗਾਣਾ ਹੈ ਜੀ।
ਇਸ ਤੋਂ ਪਹਿਲਾਂ ਕਿਹੜੇ ਕਿਹੜੇ ਗਾਣੇ ਆਏ ਸੀ?
ਮੇਰਾ ਫਸਟ Song ਸੀਗਾ ਜੀ ਸੋਹਣੀ, ਤੇ ਸੈਕੰਡ Song ਸੀਗਾ ਜੀ ਗੁੱਡੀ, ਤੇ ਥਰਡ Song ਸੀ ਦਿਮਾਗ ਖਾਨੀ, ਤੇ ਜੀ ਇਹ ਮੇਰਾ ਚੌਥਾ ਗਾਣਾ।
ਨਾਲ ਸੌਂ ਕੇ ਦਿੰਦੀ। ਚੰਗਾ ਸੀ ਅੱਜ ਸਾਹ ਘਰ ਮੇਰੇ, ਜੇ ਬੱਚਿਆਂ ਨਾਲ ਸੌਂ ਕੇ ਦਿੰਦੀ। ਸਾਦੀ ਰੋਟੀ ਚੁੰਡਾਂ ਅਚਾਰ ਬਣਾ ਕੇ ਆਖ ਪਰੌਂਠੇ ਦਿੰਦੀ। ਸਾਦੀ ਰੋਟੀ ਚੁੰਡਾਂ ਅਚਾਰ ਬਣਾ ਕੇ ਆਖ ਪਰੌਂਠੇ ਦਿੰਦੀ। Thank you, ਮਿਹਰਬਾਨੀ।
ਉਹਨੂੰ ਸਮਾਂ ਵੀ ਕਦੇ ਨਹੀਂ ਸਮਾਂ ਦਿੰਦਾ, ਤੇ ਜਿਹੜਾ ਸਮੇਂ ਦੀ ਕਦਰ ਪਛਾਣਦਾ ਨਹੀਂ, ਸਮੇਂ ਦੀ ਕਦਰ ਪਛਾਣਦਾ ਨਹੀਂ, ਉਹਨੂੰ ਲੋਕ ਵੀ ਕਦੇ ਨਾ ਕਰਨ ਉੱਚਾ, ਤੇ ਜਿਹੜਾ ਆਪ ਉੱਚਾ ਹੋਣ ਜਾਣਦਾ ਨਹੀਂ। ਹੋ ਇੱਟਾਂ ਉਸੇ ਹੀ ਬੇਰੀ ਨੂੰ ਪੈਂਦੀਆਂ ਨੇ, ਤੇ ਜਿਹੜੀ ਬੇਰੀ ਦੇ ਮਿੱਠੇ ਬੇਰ ਹੁੰਦੇ। ਹੋ ਕੌਣ ਪੁੱਛਦਾ ਕਾਵਾਂ ਤੇ ਕੁੱਤਿਆਂ ਨੂੰ, ਬੰਦ ਪਿੰਜਰੇ ਬਾਗ ਤੇ ਸ਼ੇਰ ਹੁੰਦੇ। ਹੋ ਅਸੀਂ ਸਿੰਘ ਦਸ਼ਮੇਸ਼ ਦੇ ਸ਼ੇਰ ਦੁੱਲੇ।
ਜਨਮ ਲਿਆ ਹੈ ਤਿੱਖੀ ਤਲਵਾਰ ਵਿੱਚੋਂ, ਅਸੀਂ ਫਾਂਸੀ ਤੇ ਚੜ੍ਹਨਾ ਜਾਣਦੇ ਹਾਂ। ਗੁੜ੍ਹਤੀ ਮਿਲੀ ਹੈ ਖੰਡੇ ਦੀ ਧਾਰ ਵਿੱਚੋਂ। ਹੋ ਕੱਲੇ ਕੱਲੇ ਵੀ ਕਦੇ ਨਾ ਰਹੀਏ ਗੁੱਝੇ, ਦਿਸ ਦਿਸ ਪੈਂਦੇ ਆ ਲੱਖਾਂ ਹਜ਼ਾਰੀ ਵਿੱਚੋਂ। ਦੁਸ਼ਮਣ ਨਾਲ ਪੰਗਾ ਲਈਏ, ਦੁਸ਼ਮਣ ਨਾਲ ਪੰਗਾ ਲਈਏ, ਮੁੜ ਕੇ ਨਾ ਢਿੱਲੇ ਪਈਏ, ਮੁੜ ਕੇ ਨਾ ਢਿੱਲੇ ਪਈਏ, ਨੱਕ ਵਿੱਚ ਦਮ ਕਰਕੇ ਰਹੀਏ। ਐਵੇਂ ਕੋਈ ਬੁਲਾਉਂਦਾ ਨਹੀਂ, ਇੱਕ ਵਾਰੀ ਲੰਘਿਆ ਵੇਲਾ ਮੁੜ ਕੇ ਹੱਥ ਆਉਂਦਾ ਨਹੀਂ, ਇੱਕ ਵਾਰੀ ਲੰਘਿਆ ਵੇਲਾ।
ਸਾਲਾਂ ਦੀ ਕਰੀਏ ਗੱਲ ਪੁਰਾਣੀ, ਨਾ ਭਾਈਆਂ ਵਿੱਚ ਪਿਆਰ ਰਹਿ ਗਿਆ, ਨਾ ਉਹ ਰਹਿ ਗਿਆ ਪਾਣੀ। ਅੱਜ ਕੱਲ੍ਹ ਤਾਂ ਬਸ ਵੇਖ ਲਵੋ ਸਭ ਲੈਂਦੇ ਮੁੱਲ ਲੜਾਈਆਂ। ਓਏ ਹੁਣ ਨਾ ਰਹਿ ਗਈਆਂ ਪਹਿਲਾਂ ਦੀਆਂ ਪੜ੍ਹਾਈਆਂ, ਹੁਣ ਨਾ ਰਹਿ ਗਈਆਂ ਪਹਿਲਾਂ ਦੀਆਂ ਪੜ੍ਹਾਈਆਂ, ਹੁਣ ਨਾ ਰਹਿ ਗਈਆਂ। ਅੱਜ ਸਲੇਟ ਸਲੇਟੀ ਹੈ ਨੀ, ਨਾ ਉਹ ਗਾਚੀ ਖੱਟੀ, ਨਾ ਕਾਨੇ ਦੀ ਕਲਮ ਰਹੀ ਤੇ ਨਾ ਲੱਕੜ ਦੀ ਫੱਟੀ। ਪੁੱਛ ਕੇ ਵੇਖ ਲਵੋ ਨਿਆਣਿਆਂ ਨੂੰ, ਨਾ ਜਾਣਨ ਇਹ ਸ਼ਾਹੀਆਂ। ਹੁਣ ਨਾ ਰਹਿ ਗਈਆਂ ਪਹਿਲਾਂ ਦੀਆਂ ਪੜ੍ਹਾਈਆਂ, ਹੁਣ ਨਾ ਰਹਿ ਗਈਆਂ ਪਹਿਲਾਂ ਦੀਆਂ ਪੜ੍ਹਾਈਆਂ, ਹੁਣ ਨਾ ਰਹਿ ਗਈਆਂ। ABC ਨੂੰ ਮੂਹਰੇ ਕਰ ਲਿਆ, ਛੱਡ ਤੇ ਊੜੇ ਆੜੇ। ਮੈਂ ਨਹੀਂ ਸੁਣਿਆ ਨਵੇਂ ਸਕੂਲਾਂ ਵਿੱਚ ਬੋਲਦੇ ਪਹਾੜੇ। 3-3 ਸਾਲਾਂ ਦੇ ਜਵਾਕਾਂ ਦੇ ਪਾਉਣ ਗਲੇ ਵਿੱਚ ਟਾਈਆਂ। ਹੁਣ ਨਾ ਰਹਿ ਗਈਆਂ ਪਹਿਲਾਂ ਦੀਆਂ ਪੜ੍ਹਾਈਆਂ, ਹੁਣ ਨਾ ਰਹਿ ਗਈਆਂ ਪਹਿਲਾਂ ਦੀਆਂ ਪੜ੍ਹਾਈਆਂ, ਹੁਣ ਨਾ ਰਹਿ ਗਈਆਂ। ਹੁਣ ਦੇ ਮੁੰਡੇ ਮਾਂ ਪਿਓ ਦਾ ਸਤਿਕਾਰ ਜਮਾਂ ਨਹੀਂ ਕਰਦੇ, ਬੀਜੀ ਰਹਿਣ ਮੋਬਾਈਲਾਂ ਉੱਤੇ ਬਹੁਤ ਸਤਾਏ ਘਰਦੇ। ਕਿਹੋ ਜਿਹਾ ਜ਼ਮਾਨਾ ਆ ਗਿਆ ਓਏ, ਕਰਦੇ ਆ ਮਨ ਆਈਆਂ। ਹੁਣ ਨਾ ਰਹਿ ਗਈਆਂ ਪਹਿਲਾਂ ਦੀਆਂ ਪੜ੍ਹਾਈਆਂ, ਹੁਣ ਨਾ ਰਹਿ ਗਈਆਂ ਪਹਿਲਾਂ ਦੀਆਂ ਪੜ੍ਹਾਈਆਂ, ਹੁਣ ਨਾ ਰਹਿ ਗਈਆਂ।
ਉਸ ਟਾਈਮ ਦੇ ਵਿੱਚ ਸੀ ਮਿੱਤਰੋ ਵਧੀਆ ਬਹੁਤ ਪੜ੍ਹਾਈ, ਅੱਜ ਕੱਲ੍ਹ ਤਾਂ ਬਸ ਜਾਂਦੇ ਐਵੇਂ ਤਰ ਤੇ ਲੂਣ ਕਸਾਈ। ਫੇਰ ਉਹ ਕਿਆਂ ਦੇ ਜੱਸਿਆ ਐਵੇਂ ਜਾਂਦੇ ਕਰੀ ਚੜ੍ਹਾਈਆਂ। ਹੁਣ ਨਾ ਰਹਿ ਗਈਆਂ ਪਹਿਲਾਂ ਦੀਆਂ ਪੜ੍ਹਾਈਆਂ, ਹੁਣ ਨਾ ਰਹਿ ਗਈਆਂ ਪਹਿਲਾਂ ਦੀਆਂ ਪੜ੍ਹਾਈਆਂ, ਹੁਣ ਨਾ ਰਹਿ ਗਈਆਂ। ਧੰਨਵਾਦ।
ਕਲਮਾਂ ਦੇ ਰੰਗ ਸਾਹਿਤ ਸਭਾ ਫਰੀਦਕੋਟ ਦੀ ਸਮੁੱਚੀ ਟੀਮ ਨੂੰ ਮਾਂ ਬੋਲੀ ਪੰਜਾਬੀ ਨੂੰ ਪ੍ਰਫੁੱਲਤ ਤੇ ਉਤਸ਼ਾਹਿਤ ਕਰਨ ਦਾ ਜੋ ਉਪਰਾਲਾ ਉੱਦਮ ਕੀਤਾ ਹੈ, ਇਸ ਲਈ ਉਹ ਵਧਾਈ ਦੇ ਪਾਤਰ ਨੇ, ਸ਼ਾਬਾਸ਼ ਦੇ ਪਾਤਰ ਨੇ, ਸ਼ਾਬਾਸ਼ ਦੇ ਹੱਕਦਾਰ ਨੇ। ਔਰ ਮੈਂ ਵਧਾਈ ਦਿੰਦਾ ਕੁਲਵਿੰਦਰ ਵਿਰਕ ਜੀ ਨੂੰ, ਅੱਜ ਉਹ ਰੂਬਰੂ ਪ੍ਰੋਗਰਾਮ ਹੋਇਆ ਹੈ, ਔਰ ਬੀਬਾ ਸਰਬਜੀਤ ਨੂੰ, ਜਿਨ੍ਹਾਂ ਦਾ ਪੰਜਾਬੀ ਗੀਤ ਰਿਲੀਜ਼ ਹੋਇਆ ਹੈ, ਦਾਦੇ ਦੀ ਰਫਲ, ਉਹਨਾਂ ਨੂੰ ਵੀ ਬਹੁਤ ਬਹੁਤ ਵਧਾਈ। ਅੱਜ ਕੱਲ੍ਹ ਅਕਸਰ ਸੁਣਦੇ ਹਾਂ ਕਿ ਮਾਂ ਬੋਲੀ ਪੰਜਾਬੀ ਦਾ ਘਾਣ ਹੋ ਰਿਹਾ ਹੈ, ਇਹਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਐਸਾ ਕੁਝ ਵੀ ਨਹੀਂ ਹੈ, ਮੇਰੀ ਨਜ਼ਰ 'ਚ ਐਸਾ ਕੁਝ ਨਹੀਂ ਹੈ। ਵੈਸੇ ਤਾਂ ਸਰਦਾਰ ਚਰਨਜੀਤ ਹੋਰਾਂ ਨੇ, ਕੌਸ਼ਿਕ ਸਾਹਿਬ ਨੇ ਔਰ ਕੁਲਵਿੰਦਰ ਵਿਰਕ ਨੇ ਬੜਾ ਵਿਸਥਾਰ 'ਚ ਆਪਾਂ ਨੂੰ ਦੱਸਿਆ, ਔਰ ਮੇਰਾ ਕਹਿਣਾ ਕੋਈ ਬਹੁਤਾ ਮੁਨਾਸਬ ਨਹੀਂ ਹੋਏਗਾ। ਮੈਂ ਉਹਨਾਂ ਨੂੰ ਡਿਟੋ ਹੀ ਕਰਾਂਗਾ ਉਸ ਚੀਜ਼ ਨੂੰ ਕਿ ਜਦੋਂ ਤੱਕ ਚੰਗਾ ਲਿਖਣ ਵਾਲੇ, ਚੰਗੇ ਲਿਖਾਰੀ ਮੌਜੂਦ ਨੇ ਔਰ ਉਸ ਤੋਂ ਵੱਧ ਚੰਗੇ ਸਰੋਤੇ ਜਿਹੜੇ ਠਰਮੇ ਨਾਲ ਸੁਣਦੇ ਆ ਔਰ ਚੰਗਾ ਪਾਠਕ ਜਦੋਂ ਤੱਕ ਮੌਜੂਦ ਹੈ ਪੰਜਾਬ ਦੇ ਵਿੱਚ, ਮਾਂ ਬੋਲੀ ਪੰਜਾਬੀ ਦਾ ਘਾਣ ਨਹੀਂ ਹੋ ਸਕਦਾ। ਮੇਰੇ ਫਾਦਰ ਸਾਹਿਬ ਨੇ ਮੈਨੂੰ ਚੇਟਕ ਲਾਈ ਸੀ ਪੜ੍ਹਨ ਦੀ, ਲਿਖਣ ਦੀ ਤੇ ਮੈਨੂੰ 58 ਸਾਲ ਤੇ ਲੱਗੀ ਜਦੋਂ ਮੈਂ ਰਿਟਾਇਰ ਹੋਇਆ। ਪ੍ਰੋਫੈਸਰ ਭੱਲਾ ਇੰਗਲਿਸ਼ ਦੇ ਪ੍ਰੋਫੈਸਰ, ਪਰ ਪੰਜਾਬੀ 'ਚ ਮੋਹ ਬੜਾ ਸੀ ਉਹਨਾਂ ਨੂੰ ਪੰਜਾਬੀ ਨਾਲ। ਬਾਲ ਸੰਦੇਸ਼ ਰਸਾਲਾ ਲਾਇਆ ਗੁਰਬਖਸ਼ ਸਿੰਘ ਹੋਰਾਂ ਦਾ, ਮੈਂ ਪੜ੍ਹਨਾ, ਉੱਤੇ ਨਾਂ ਲਿਖਿਆ ਸੀ ਨਵਰਾਹੀ ਘੁਗਿਆਣਵੀ, ਮੈਂ ਕਦੇ ਸੋਚਿਆ ਹੀ ਨਹੀਂ ਸੀ ਕੌਣ ਹੈ। ਤੇ 2020 ਦੇ ਵਿੱਚ ਜਦੋਂ ਕਰੋਨਾ ਦੀ ਮੀਟਿੰਗ ਹੋਈ ਤੇ ਜਸਵੀਰ ਜੱਸੀ ਨੇ ਜਦੋਂ ਨਾਮ ਬੋਲਿਆ ਵੀ ਇਹ ਪ੍ਰਿੰਸੀਪਲ ਫੌਜਾ ਸਿੰਘ ਨਵਰਾਹੀ ਘੁਗਿਆਣਵੀ ਹੈ, ਤੇ ਮੈਂ ਜਾ ਕੇ ਪੈਰੀਂ ਹੱਥ ਲਾਏ ਉਹਨਾਂ ਦੇ। ਮੈਂ ਕਿਹਾ, ਸਰ, ਤੁਹਾਡੀਆਂ ਪੋਸਟਾਂ ਪੜ੍ਹ ਕੇ ਐਡਾ ਵੱਡਾ ਕੰਮ ਹੋਇਆ ਹੈ। ਉਹ ਕਹਿੰਦੇ, ਤੂੰ ਕਿਹਨਾਂ ਦਾ ਬੇਟਾ ਹੈ? ਮੈਂ ਦੱਸਿਆ। ਕਹਿੰਦੇ, ਅੱਛਾ, ਅਸੀਂ ਤਾਂ ਬਾਬਾ ਜੀ ਤੋਂ ਪੜ੍ਹੇ ਹਾਂ। ਤੋ ਮੈਂ ਲਿਖਤਾਂ ਵੀ ਭੇਜੀਆਂ ਬਾਲ ਸੰਦੇਸ਼ ਛੋਟੀ ਉਮਰੇ, ਭਾਵੇਂ ਚੋਰੀ ਕੀਤੀ, ਉਦੋਂ ਸਮਝ ਸੀ ਪੰਜਵੀਂ, ਛੇਵੀਂ ਚ, ਸੱਤਵੀਂ ਚ, ਇੰਨੀ ਕੁ ਸਮਝ ਸੀ, ਪਰ ਜੋ ਚੇਟਕ ਲਾਈ ਲਿਖਣ ਦੀ ਜਾਂ ਲਿਖਤਾਂ ਭੇਜਣ ਦੀ ਜਾਂ ਪੜ੍ਹਨ ਦੀ ਪੰਜਾਬੀ ਸਾਹਿਤ, ਉਹ ਮੇਰੇ ਫਾਦਰ ਸਾਹਿਬ ਨੇ ਲਾਈ। ਤੋ ਉਹ ਇੱਕ ਪ੍ਰਸੰਗ ਸੁਣਾਉਂਦੇ ਹੁੰਦੇ ਸੀ, ਕਹਿੰਦੇ ਕਿਸੇ ਦੇਸ਼ ਦੇ ਵਿੱਚ ਅਕਾਲ ਪੈ ਗਿਆ, ਲੋਕ ਭੁੱਖੇ ਮਰਨ ਲੱਗੇ, ਲੇਕਿਨ ਉੱਥੋਂ ਦਾ ਰਾਜਾ ਬੜਾ ਉੱਦਮੀ ਸੀ।
ਉਹ ਕਹਿੰਦਾ, ਨਹੀਂ, ਤੁਸੀਂ ਸਾਰੇ ਉੱਜੜ ਜਾਓ ਇੱਥੋਂ, ਜਿੱਥੇ ਵਸਣਾ ਵਸ ਜਾਓ ਜਾ ਕੇ, ਮੈਂ ਰਹੂੰਗਾ ਇੱਥੇ। ਜਦੋਂ ਹਾਲਾਤ ਅਨੁਕੂਲ ਹੋ ਗਏ, ਮੌਸਮ ਠੀਕ ਹੋ ਗਿਆ, ਔੜ ਟੁੱਟ ਗਈ, ਸਾਵਣ ਵਸਿਆ, ਪੈਦਾਵਾਰ ਹੋਈ, ਆਪਾਂ ਇੱਥੇ ਰਹਿਣ ਜੋਗੇ ਹੋਏ, ਮੈਂ ਤੁਹਾਨੂੰ ਮਾਂ ਬੋਲੀ 'ਚ ਆਵਾਜ਼ ਮਾਰੂੰਗਾ। ਆਪਦੀ ਮਾਂ ਬੋਲੀ ਨਾ ਭੁੱਲਿਆ ਜੇ। ਜੇ ਤੁਸੀਂ ਮਾਂ ਬੋਲੀ ਭੁੱਲ ਗਏ, ਫਿਰ ਤੁਹਾਨੂੰ ਮੇਰੀ ਸਮਝ ਨਹੀਂ ਆਉਣੀ। ਮੈਂ ਤੁਹਾਨੂੰ ਮਾਂ ਬੋਲੀ 'ਚ ਆਵਾਜ਼ ਮਾਰੂੰਗਾ, ਤੁਸੀਂ ਮਾਂ ਬੋਲੀ ਨਾਲ ਜੁੜੇ ਰਹਿਆ ਜੇ, ਮਿੱਟੀ ਨਾਲ ਜੁੜੇ ਰਹਿਆ ਜੇ, ਤੇ ਵਾਪਸ ਆਪਾਂ ਇੱਥੇ ਹੀ ਵਸਾਂਗੇ ਆ ਕੇ। ਸੋ ਜਿਹੜਾ ਉਹ ਪ੍ਰਸੰਗ ਸੁਣਾਇਆ ਸੀ ਮੈਨੂੰ ਉਹਨਾਂ ਨੇ ਸ਼ਾਇਦ ਅੱਠਵੀਂ ਨੌਵੀਂ 'ਚ, ਉਹ ਮੈਨੂੰ ਮੇਰੇ ਮਨ 'ਚ ਘਰ ਕਰ ਗਿਆ। ਮੈਂ ਬਜਿੰਦਰਾ ਕਾਲਜ ਪੜ੍ਹਿਆ, ਪਲੱਸ 1 ਕੀਤੀ, ਉਦੋਂ ਪ੍ਰੈਪ ਹੁੰਦੀ ਸੀ, ਆਪਦੀਆਂ ਕਿਤਾਬਾਂ ਇਸ਼ੂ ਕਰਾਉਣ ਜਾਣੀਆਂ ਲਾਇਬ੍ਰੇਰੀ 'ਚ, ਪੰਜਾਬੀ ਦੀਆਂ ਕਿਤਾਬਾਂ ਚੱਕੀ ਲਿਆਉਣੀਆਂ ਉੱਥੋਂ। ਫਿਰ ਡਾਕਟਰੀ 'ਚ ਐਡਮਿਸ਼ਨ ਮਿਲ ਗਈ, ਥੋੜ੍ਹਾ ਜਿਹਾ ਲਿੰਕ ਟੁੱਟ ਗਿਆ ਪੰਜਾਬੀ ਨਾਲੋਂ, ਪੜ੍ਹਾਈ ਵੱਲ ਧਿਆਨ ਹੋ ਗਿਆ। ਚਲੋ ਡਾਕਟਰੀ ਕਰ ਲਈ, ਨੌਕਰੀ ਮਿਲ ਗਈ, ਪਤਨੀ ਮਿਲ ਗਈ, ਉਹ ਵੀ ਬਜਿੰਦਰਾ ਕਾਲਜ 'ਚ ਪ੍ਰੋਫੈਸਰ ਲੱਗੀ, ਅੱਜ ਨਾਲ ਨਹੀਂ ਹੈ ਮੇਰੇ ਉਹ। ਉਹਦੀ ਡਿਊਟੀ ਲਾਈ ਤੇ ਜਿਹੜਾ ਬਜਿੰਦਰ ਮੈਗਜ਼ੀਨ ਛਪਦਾ ਬਜਿੰਦਰਾ ਕਾਲਜ 'ਚ, ਉਹ ਤੂੰ ਲੈ ਕੇ ਆਉਣਾ ਹੈ। ਅੱਗੇ ਡੈਡੀ ਲਿਆਉਂਦੇ ਸੀ, ਹੁਣ ਤੂੰ ਲੈ ਕੇ ਆਉਣਾ ਹੈ। ਤੇ ਮੈਂ ਨਾ ਸਿਰਫ ਪੰਜਾਬੀ ਬਲਕਿ ਹਿੰਦੀ ਔਰ ਇੰਗਲਿਸ਼ ਤੇ ਵੀ ਪੜ੍ਹਦਾ, ਉੱਥੋਂ ਵੀ ਮੈਂ ਪੰਜਾਬੀ ਸਿੱਖੀ। ਮੈਨੂੰ ਇਸ ਚੀਜ਼ ਦਾ ਮੈਂ ਮਾਣ ਨਹੀਂ ਕਰਦਾ ਜਾਂ ਕੋਈ ਮੈਨੂੰ ਸ਼ੇਖੀ ਨਹੀਂ ਹੈ ਕਿ ਮੈਂ ਕਾਫੀ ਹੱਦ ਤੱਕ ਅੱਛੀ ਪੰਜਾਬੀ ਲਿਖ ਲੈਂਦਾ, ਉਸ ਨੂੰ ਮਾਣ ਲੈਣਾ ਪੰਜਾਬੀ ਨੂੰ, ਸੋਹਣੀ ਪੰਜਾਬੀ ਲਿਖੀ ਨੂੰ ਮਾਣ ਲੈਣਾ ਹੈ। ਸੋ ਜਿਵੇਂ ਕੁਲਵਿੰਦਰ ਜੀ ਨੇ ਕਿਹਾ ਕਿ ਸਾਨੂੰ ਥੋੜ੍ਹਾ ਜਿਹਾ ਲਿਖਣ ਵਾਸਤੇ ਬਹੁਤ ਪੜ੍ਹਨਾ ਪੈਂਦਾ ਹੈ, ਉਹ ਤੁਸੀਂ ਤਾਂ ਹੀ ਚੰਗਾ ਲਿਖ ਸਕਦੇ ਹੋ ਜੇ ਤੁਸੀਂ ਬਹੁਤ ਪੜ੍ਹਿਆ ਹੈ। ਸੋ ਕਾਫੀ ਮੇਰੇ ਨਾਲੋਂ ਵੱਡੀ ਉਮਰ ਦੇ ਵੀ ਬੈਠੇ ਨੇ, ਔਰ ਤੁਸੀਂ ਲੱਕੀ ਹੋ ਜਿਹੜੇ ਛੋਟੀ ਉਮਰ ਦੇ ਹੋ, ਬਹੁਤ ਖੁਸ਼ਕਿਸਮਤ ਹੋ ਤੁਸੀਂ, ਚੰਗੇ ਟਾਈਮ ਤੇ ਲਿਖਣਾ ਸ਼ੁਰੂ ਕਰਤਾ। ਮੈਂ 58 ਸਾਲ ਤੇ ਲਿਖਿਆ, ਬਹੁਤਾ ਟਾਈਮ ਨਹੀਂ ਲਵਾਂਗਾ ਤੁਹਾਡਾ। ਲਿਖਿਆ ਵੀ ਐਵੇਂ ਕਿ 21 ਫਰਵਰੀ 2020 ਨੂੰ ਮਾਂ ਬੋਲੀ ਪੰਜਾਬੀ ਦਿਵਸ ਹੁੰਦਾ, ਤੇ ਮੈਂ ਡਿਊਟੀ ਤੋਂ ਆਇਆ, ਦੁਪਹਿਰ ਦਾ ਟਾਈਮ, ਲੰਚ ਕਰਕੇ ਉਹੀ ਫੇਸਬੁੱਕ ਖੋਲ੍ਹੀ ਤੇ ਉੱਥੇ ਮਾਂ ਬੋਲੀ ਨੂੰ ਸਮਰਪਿਤ ਕੁਝ ਲਾਈਨਾਂ। ਮੈਂ ਜਸਵੀਰ ਜੱਸੀ ਨੂੰ ਫੋਨ ਲਾ ਲਿਆ, ਮੈਂ ਕਿਹਾ, ਅੱਜ ਪੰਜਾਬੀ ਮਾਂ ਬੋਲੀ ਦਿਵਸ ਹੈ? ਕਹਿੰਦਾ, ਹਾਂਜੀ, ਅਸੀਂ ਤਾਂ ਪ੍ਰੋਗਰਾਮ ਕਰਿਆ ਹੈ। ਮੈਂ ਕਿਹਾ, ਅੱਛਾ। ਮੈਂ ਫੋਨ ਬੰਦ ਕਰਤਾ, ਮੈਂ ਉੱਥੇ ਬਹਿ ਕੇ ਕੁਝ ਲਿਖਤਾ। ਸ਼ਾਮ ਨੂੰ 5 ਵਜੇ ਜਿਹੜਾ ਕਲਰਕ ਸੀ ਮੇਰੇ, ਉਹਨੂੰ ਨਾਲ ਲਿਆਇਆ ਘਰੇ, ਮੈਂ ਕਿਹਾ, ਯਾਰ ਟਾਈਪ ਕਰ। ਉਸ ਟਾਈਪ ਦਾ ਮੈਂ ਜੋ ਲਿਖਤ ਲਿਖੀ ਸੀ, ਉਹ 'ਚ ਆਹੀ ਗੱਲਾਂ ਜੋ ਤੁਹਾਡੇ ਨਾਲ ਕੀਤੀਆਂ, ਉਹ 'ਚ ਸਿਰਲੇਖ ਲਿਖਿਆ ਕਿ ਅੱਜ ਫਿਰ ਕੁਝ ਲਿਖਣੇ ਨੂੰ ਜੀ ਕੀਤਾ, ਬੜੀ ਮੁੱਦਤ ਬਾਅਦ।
ਤੋ ਮੇਰਾ ਛਪਿਆ, ਲੋਕੀ ਕਹਿਣ ਤੂੰ ਤਾਂ ਛੁਪਾ ਰੁਸਤਮ ਹੈ, ਤੂੰ ਤਾਂ ਕਵਿਤਾਵਾਂ ਵੀ ਲਿਖ ਲੈਂਦਾ, ਉਹ ਲਿਖ ਲੈਂਦਾ। ਸੋ ਮੇਰਾ ਜੋ ਪਹਿਲਾ ਲੇਖ ਜਿਹੜਾ ਫੇਸਬੁੱਕ ਤੇ ਮੈਂ ਪਾਇਆ ਸੀ, ਉਹ 21 ਫਰਵਰੀ 2020 ਨੂੰ ਰਿਗਾਰਡਿੰਗ ਸੰਬੰਧਿਤ ਸੀ, ਜੋ ਮਾਂ ਬੋਲੀ ਪੰਜਾਬੀ ਨੂੰ ਸਮਰਪਿਤ ਸੀ। ਸੋ ਮਾਂ ਬੋਲੀ ਪੰਜਾਬੀ ਕਿਧਰੇ ਨਹੀਂ ਜਾਂਦੀ, ਸਾਨੂੰ ਉੱਦਮ ਕਰਨ ਦੀ ਲੋੜ ਹੈ, ਉਪਰਾਲਾ ਕਰਨ ਦੀ ਲੋੜ ਹੈ।
ਸਰ, ਦੋ ਲਾਈਨਾਂ ਹੋ ਜਾਣਗੀਆਂ ਜਿਹੜਾ ਲਿਖਿਆ।
ਉਹ ਲੱਭਣੀ ਪਊਗੀ ਉੱਥੋਂ। ਸੋ ਜਿੰਨੇ ਤੱਕ ਤੁਹਾਡੇ ਵਰਗੇ ਮਾਂ ਬੋਲੀ ਪੰਜਾਬੀ ਦੇ ਵਾਰਸ ਮੌਜੂਦ ਨੇ ਇੱਥੇ, ਉਹਨੂੰ ਸਾਂਭਣ ਨੂੰ ਬੈਠੇ ਹੈ, ਉਹਨੂੰ ਪ੍ਰਫੁੱਲਤ ਕਰਨ ਨੂੰ, ਉਹਨੂੰ ਹੋਰ ਉਤਸ਼ਾਹਿਤ ਕਰਨ ਨੂੰ ਬੈਠੇ ਹੈ, ਇਹੋ ਜਿਹੇ ਪ੍ਰੋਗਰਾਮਾਂ ਕਰਨ ਨੂੰ ਬੈਠੇ ਹੈ ਤਿਆਰ, ਤੇ ਮਾਂ ਬੋਲੀ ਪੰਜਾਬੀ ਕਿਧਰੇ ਨਹੀਂ ਜਾਂਦੀ, ਇਹ ਹੋਰ ਪ੍ਰਫੁੱਲਤ ਹੋਏਗੀ। ਇਹ ਤੁਸੀਂ ਮੇਰਾ ਸਾਰੇ ਇਸ ਗੱਲ ਤੇ ਐਗਰੀ ਕਰਦੇ ਹੋ ਸ਼ਾਇਦ ਕਿ ਇਸ 'ਚ ਕੋਈ ਦੋ ਰਾਏ ਨਹੀਂ ਹੈ। ਸਾਨੂੰ ਹੋਰ ਉੱਦਮ ਕਰਨ ਦੀ ਲੋੜ ਹੈ, ਹੋਰ ਉਪਰਾਲੇ ਕਰਨ ਦੀ ਲੋੜ ਹੈ, ਇਸ ਤਰ੍ਹਾਂ ਦੇ ਹੋਰ ਪ੍ਰੋਗਰਾਮ ਕਰਨ ਦੀ ਲੋੜ ਹੈ, ਆਪਣੇ ਬੱਚਿਆਂ ਨੂੰ ਪੰਜਾਬੀ ਪੜ੍ਹਨ ਦੀ ਲਾਉਣ ਦੀ ਲੋੜ ਹੈ। ਅਸੀਂ ਪੰਜਾਬੀ 'ਚ ਵਿਚਰੀਏ, ਆਪਣੇ ਸੁਪਨੇ ਵੀ ਪੰਜਾਬੀ 'ਚ ਲੈਂਦੇ ਹਾਂ, ਆਪਾਂ ਗੱਲਬਾਤ ਪੰਜਾਬੀ 'ਚ ਕਰਦੇ ਹਾਂ, ਆਪਾਂ ਰੋਂਦੇ ਹਾਂ ਤੇ ਹੱਸਦੇ ਵੀ ਪੰਜਾਬੀ 'ਚ ਹਾਂ। ਤੇ ਫਿਰ ਆਪਾਂ ਮਾਂ ਬੋਲੀ ਪੰਜਾਬੀ ਨੂੰ ਕਿਵੇਂ ਭੁੱਲ ਜਾਂਗੇ, ਜੇ ਕਿਵੇਂ ਸਾਡੇ ਤੋਂ ਵਿਸਰ ਜੂਗੀ? ਸੋ ਮੈਨੂੰ ਉਮੀਦ ਹੈ ਕਿ ਅਸੀਂ ਸਾਰੇ ਰਲ ਮਿਲ ਕੇ ਹੰਭਲਾ ਮਾਰਾਂਗੇ, ਇਹਨੂੰ ਹੋਰ ਉਤਸ਼ਾਹਿਤ ਕਰਾਂਗੇ ਔਰ ਇਹਦਾ ਨਾਂ ਦੁਨੀਆ 'ਚ ਰੋਸ਼ਨ ਕਰਾਂਗੇ। ਧੰਨਵਾਦ।
ਝੂਠਿਆ ਵੇ ਕਾਵਾਂ ਨਾ, ਝੂਠਿਆ ਵੇ ਕਾਵਾਂ ਨਾ ਬਨੇਰੇ ਸਾਡੇ ਬੋਲ ਵੇ, ਜਿਵੇਂ ਤੂੰ ਹੈ ਝੂਠਾ ਉਵੇਂ ਝੂਠਾ ਸਾਡਾ ਢੋਲ ਵੇ। ਝੂਠਿਆ ਵੇ ਕਾਵਾਂ ਨਾ ਬਨੇਰੇ ਸਾਡੇ ਬੋਲ ਵੇ, ਜਿਵੇਂ ਤੂੰ ਹੈ ਝੂਠਾ ਉਵੇਂ ਝੂਠਾ ਸਾਡਾ ਢੋਲ ਵੇ। ਪਾਵੰਦੇ ਸੀ ਲੋਕ ਜਦ, ਪਾਵੰਦੇ ਸੀ ਲੋਕ ਜਦ ਕੁੱਟ ਕੁੱਟ ਚੂਰੀਆਂ, ਹੁੰਦੀਆਂ ਸੀ ਮਨ ਦੀਆਂ ਮੁਰਾਦਾਂ ਸਭੇ ਪੂਰੀਆਂ। ਪਾਵੰਦੇ ਸੀ ਲੋਕ ਜਦ ਕੁੱਟ ਕੁੱਟ ਚੂਰੀਆਂ, ਹੁੰਦੀਆਂ ਸੀ ਮਨ ਦੀਆਂ ਮੁਰਾਦਾਂ ਸਭੇ ਪੂਰੀਆਂ। ਉਦੋਂ ਤੋਂ ਪੁਗਾਉਂਦਾ ਹੈ ਸੀ, ਉਦੋਂ ਤੋਂ ਪੁਗਾਉਂਦਾ ਹੈ ਸੀ ਸੱਜਣਾਂ ਦੇ ਬੋਲ ਵੇ। ਝੂਠਿਆ ਵੇ ਕਾਵਾਂ ਨਾ ਬਨੇਰੇ ਸਾਡੇ ਬੋਲ ਵੇ।
ਕੁਲਵਿੰਦਰ ਵਿਰਕ, ਪੰਜਾਬੀ ਸ਼ਾਇਰ। ਅੱਜ ਕਲਮਾਂ ਦੇ ਰੰਗ ਸਾਹਿਤ ਸਭਾ, ਜੋ ਫਰੀਦਕੋਟ ਦੀ ਬਹੁਤ ਇੱਕ ਨਾਮਵਰ ਸਾਹਿਤ ਸੰਸਥਾ ਹੈ, ਇਹ ਅਕਸਰ ਸਮੇਂ-ਸਮੇਂ ਤੇ ਬਹੁਤ ਲਾਜਵਾਬ, ਬਾਕਮਾਲ ਪ੍ਰੋਗਰਾਮ ਕਰਾਉਂਦੀ ਰਹਿੰਦੀ ਹੈ। ਪ੍ਰੋਫੈਸਰ ਸਾਹਿਬ ਬੀਰੇਂਦਰ ਸਰਾ ਔਰ ਦਾਦੀ ਜੀ, ਸਾਡੇ ਹੋਰ ਮਿੱਤਰ ਪਿਆਰੇ ਇਸ ਸੰਸਥਾ ਨਾਲ ਜੁੜੇ ਹੋਏ ਨੇ। ਸੋ ਇੱਦਾਂ ਦੇ ਖੂਬਸੂਰਤ ਪ੍ਰੋਗਰਾਮ ਕਰਾਉਣ ਲਈ ਇਹਨਾਂ ਨੂੰ ਸਭ ਨੂੰ ਵੱਡੀ ਮੁਬਾਰਕ।
ਅੱਜ ਇਹਨਾਂ ਨੇ ਮੇਰਾ ਰੂਬਰੂ ਕਰਵਾਇਆ। ਸਮੁੱਚੀ ਸੰਸਥਾ ਦਾ ਬਹੁਤ ਵੱਡਾ ਉਪਰਾਲਾ ਹੈ। ਅਸਲ 'ਚ ਇਸ ਤਰ੍ਹਾਂ ਦੇ ਰੂਬਰੂ ਸਮਾਗਮ ਹੋਣੇ ਰਹਿਣੇ ਚਾਹੀਦੇ ਹਨ, ਜਿੱਥੇ ਅਸੀਂ ਸਮਰੱਥ ਪ੍ਰੌੜ੍ਹ ਉਮਰ ਦੇ ਸ਼ਾਇਰਾਂ ਨਾਲ ਅਸੀਂ ਵਾਰਤਾਲਾਪ ਕਰਦੇ ਰਹਿੰਦੇ ਹਾਂ, ਅਸੀਂ ਸੰਵਾਦ ਰਚਾਉਂਦੇ ਰਹਿੰਦੇ ਹਾਂ। ਨੌਜਵਾਨ ਪੀੜ੍ਹੀ ਨੂੰ ਅੱਗੇ ਆਉਣ ਦੇ ਇਸ ਤਰ੍ਹਾਂ ਦੇ ਮੌਕੇ ਬਹੁਤ ਅੱਛੇ ਔਰ ਸਾਰਥਕ ਨਤੀਜੇ ਆਉਂਦੇ ਨੇ ਇਸ ਤਰ੍ਹਾਂ ਦੇ। ਸੋ ਮੈਨੂੰ ਲੱਗਦਾ ਕਿ ਇਸ ਤਰ੍ਹਾਂ ਦੇ ਜਿਹੜੇ ਸਮਾਗਮ ਆ, ਉਹ ਇੱਕ ਸਾਡੇ ਸਮਾਜ ਵਿੱਚ ਇੱਕ ਨਵੀਂ ਸੇਧ ਔਰ ਨਵੀਂ ਨੀਤੀ ਲੈ ਕੇ ਜ਼ਰੂਰ ਆਉਣਗੇ।